ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ ਵੀ ਨਾ ਫੜੀ ਗੁੱਡੀ, ਕਿਉਂਕਿ ਉਹ ਲੈਣ ਆ ਵੱਡੀ ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉੱਤੋਂ ਛੱਤ ਤੋਂ, ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ 'ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ ਬੱਚੇ ਦਾ?
ਦਿਲਜਾਨ ਸਿੰਘ।
ਇਹ ਤਾਰਾਂ ਤੂਰਾਂ ਹਟਦੀਆਂ ਕਿ ਨਹੀਂ?
ਇਹ ਤਾਰਾਂ ਇਹਨਾਂ ਨੂੰ ਹਟਣੀਆਂ, ਇਹ ਨਾ ਹੁਣ ਇਹਨਾਂ ਦੀ ਮਰਜ਼ੀ, ਆਪਾਂ ਕਹਿ ਸਕਦੇ ਕਿਸੇ ਨੂੰ, ਪਰ ਸਾਡਾ ਤੇ ਜਵਾਕ ਚਲ ਗਿਆ ਨਾ।
ਨੁਕਸਾਨ ਜ਼ਿਆਦਾ ਹੋਇਆ? ਨੁਕਸਾਨ।
ਹਾਂ।
ਹੋਰ?
ਨਾਮ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਕਿਹੜਾ ਸਕੂਲ ਹੈ?
ਵਿਜ਼ਡਮ ਸਕੂਲ ਤੋਂ ਡਾਇਰੈਕਟਰ ਹਾਂ ਜੀ ਮੈਂ।
ਇਹ ਬੱਚੇ ਦਾ ਨਾਮ ਕੀ ਹੈ ਤੇ ਕਿੰਨੀ ਉਮਰ ਹੈ?
ਬੱਚੇ ਦਾ ਨਾਮ ਦਿਲਜਾਨ ਸਿੰਘ ਹੈ ਜੀ। ਇਹ ਆਪ- ਸਾਡੇ ਸਕੂਲ ਦੇ ਵਿੱਚ ਜੂਨੀਅਰ ਕੇਜੀ ਕਲਾਸ 'ਚ ਪੜ੍ਹਦਾ ਸੀ। ਤਕਰੀਬਨ ਕੋਈ ਛੇ ਸਾਲ ਉਮਰ ਹੋਏਗੀ ਬੱਚੇ ਦੀ।
ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਕੀ ਦੱਸਿਆ ਗਿਆ?
ਸਰ, ਮੈਨੂੰ ਪਤਾ ਲੱਗਿਆ ਹੈ ਕਿ ਇਸ ਤਰ੍ਹਾਂ ਛੁੱਟੀਆਂ ਚੱਲ ਰਹੀਆਂ ਸੀ ਲੋਹੜੀ ਦੀਆਂ ਤੇ ਬੱਚਾ ਆਪਣੇ ਘਰ ਗੁੱਡੀ ਉਡਾ ਰਿਹਾ ਸੀਗਾ ਤੇ ਉਹਦੀ ਕੋਈ ਡੋਰ, ਚਾਈਨਾ ਡੋਰ ਜੋ ਅੱਜ ਕੱਲ੍ਹ ਚੱਲ ਰਹੀ ਹੈ, ਉਹਦੇ ਕਰਕੇ ਇਹਨਾਂ ਇਹਨਾਂ ਦੇ ਘਰ ਦੇ ਕੋਲੋਂ ਹਾਈ ਵੋਲਟੇਜ ਤਾਰਾਂ ਨਾਲ ਕਿਤੇ ਕੋਈ ਕਰੰਟ ਪੈਣ ਕਰਕੇ ਬੱਚੇ ਦੀ ਮੌਤ ਹੋ ਗਈ ਹੈ। ਸੋ ਬੜੀ ਮਾੜੀ ਘਟਨਾ ਹੋਈ ਹੈ ਜੀ ਇਹ।
ਕਿਸ ਤਰ੍ਹਾਂ ਵੇਖਦੇ ਜਿਵੇਂ ਚਾਈਨਾ ਡੋਰ ਅਜੇ ਤੱਕ ਬੰਦ ਨਹੀਂ, ਸਰਕਾਰ ਨੇ ਨਾਮ ਹੀ ਰੱਖੇ?
ਸਰ, ਮੇਰੀ ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਇਹ ਚਾਈਨਾ ਡੋਰ ਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ ਹੈ। ਵੀ ਅੱਜ ਆਪਾਂ ਜਿੱਥੇ ਖੜੇ ਆ, ਇਸ ਘਰ 'ਚ ਵੀ ਇੱਕ ਚਾਈਨਾ ਡੋਰ ਨਾਲ ਇੱਕ ਹੋਰ ਮੌਤ ਹੋ ਗਈ, ਜੋ ਕਿ ਆਪਾਂ ਆਏ ਦਿਨ ਖਬਰਾਂ ਪੜ੍ਹਦੇ ਆ, ਤੁਹਾਡੇ ਮਾਧਿਅਮ ਰਾਹੀਂ ਵੇਖਦੇ ਆ। ਤੇ ਲੋਕਾਂ ਨੂੰ ਚਾਹੀਦਾ ਵੀ ਇਹ ਚੀਜ਼ ਬੰਦ ਹੋਵੇ, ਇਹਦਾ ਬਾਈਕਾਟ, ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ ਤਾਂ ਕਿ ਇਹ ਇਹੋ ਜਿਹੀ ਘਟਨਾ ਨੂੰ ਘੱਟੋ ਘੱਟ ਨੱਥ ਪਾਈ ਜਾ ਸਕੇ ਤੇ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਸਰ, ਜਿਹੜੀਆਂ ਤਾਰਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਦੇਖੋ ਜੀ, ਇਹ ਤਾਰਾਂ ਸਾਡੇ ਜੰਮਣ ਤੋਂ ਪਹਿਲਾਂ ਦੀਆਂ ਇੱਥੇ ਆ। ਇਹਦੇ ਬਾਰੇ ਮੈਂ ਕੋਈ ਕੀ ਕਹਿ ਸਕਦਾ ਵਾਂ ਵੀ ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇਹਦੇ ਕੋਲ ਜਾਂ ਤਾਂ ਘਰ ਨਾ ਹੋਣ, ਜਾਂ ਇਹਨਾਂ ਤਾਰਾਂ ਨੂੰ ਕਿਤੇ ਬਾਹਰ ਕੱਢਣ ਦਾ ਬੰਦੋਬਸਤ ਕੀਤਾ ਜਾਵੇ, ਜਾਂ ਇਹਨਾਂ ਨੂੰ ਕੋਈ ਅੰਡਰਗਰਾਉਂਡ ਕੁਛ ਕੀਤਾ ਜਾਵੇ ਤਾਂ ਕਿ ਇਹੋ ਜਿਹੀ ਘਟਨਾ ਦਾ ਬਚਾਅ ਹੋ ਸਕੇ।
ਸਾਰਾ ਦੱਸ ਸਾਰਾ ਦੱਸ ਦਿਓ। ਕੀ ਗੱਲ ਪਤਾ
ਬਰ ਬਸ ਗੁੱਡੀ ਦੇ ਨਾਲ ਤਾਰਾਂ ਲੱਗੇ, ਉੱਤੇ ਤਾਰਾਂ ਲੱਗੀਆਂ ਤੇ ਬ- ਡੋਰ ਲੱਗੀ ਆ, ਉਹ ਲਾਹਣ ਲੱਗਾ ਤੇ ਨਾਲ ਹੀ ਕਰੰਟ ਲੱਗ ਗਿਆ ਉਹਨੂੰ ਤਾਰਾਂ ਕਰ।
ਗਾ ਜਿਹੜੀ ਦੂਜੀ ਡੋਰ ਚੱਲਦੀ ਚਾਹੇ?
ਹਾਂ, ਚਾਈਨਾ ਦੀ ਡੋਰ ਨਾਲ, ਹਾਂਜੀ ਹਾਂਜੀ, ਡੋਰ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਦਿਲਜਾਨ ਜੀ।
ਕੱਲਾ ਕੱਲਾ ਮੁੰਡਾ?
ਨਹੀਂ, ਕੱਲਾ ਕੱਲਾ ਬੇਟਾ, ਹਾਂਜੀ। ਹਾਂਜੀ।